ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਸ਼੍ਰੀ ਅੰਮ੍ਰਿਤਸਰ ਸਾਹਿਬ, ਵੇਰਕਾ ਬਾਈਪਾਸ ਤੇ ਅੰਮ੍ਰਿਤਸਰ ਸ਼ਹਿਰ ਦੀ ਵੀਡੀਓ ਵਿਖਾਉਣ ਲੱਗੇ ਆ ਤੁਹਾਨੂੰ। ਇੱਕ ਸੱਜਣੋ ਮੱਝ ਸੂਈ ਆ ਤੇ ਇੱਕ ਵਹਿੜ। ਵੇਖ ਕੀ ਡਿਟੇਲ ਆ ਦੋਨਾਂ ਪਸ਼ੂਆਂ ਦੀ ਆਪਾਂ ਭਰਾ ਤੋਂ ਲਵਾਂਗੇ। ਆਪਣਾ ਮੇਲ ਪਹਿਲੀ ਵਾਰੀ ਹੋਇਆ ਸੱਜਣੋ। ਤੋਕੜ ਦੱਸਦੇ ਆ ਵੀਰ ਹਰੀ ਵਹਿੜ ਕਿੰਨਾ ਦੁੱਧ ਆ ਤੇ ਆਹ ਮੱਝ ਦੇ ਕੋਲੇ ਬੱਚਾ ਹਾਜ਼ਰ ਆ, ਇਹਦੇ ਥੱਲੇ ਕਿੰਨਾ ਦੁੱਧ ਆ, ਇਹਦੀ ਵੀ ਆਪਾਂ ਸਾਰੀ ਡਿਟੇਲ ਆ ਜਿਹੜੀ ਲਵਾਂਗੇ। ਤੇ ਚੰਗਾ ਦੁੱਧ ਹੋਣਾ ਚਾਹੀਦਾ, ਮੈਂਹ ਥੱਲੇ ਲੇਵਾ ਭਾਂਡਾ ਸੱਜਣੋ ਚੰਗਾ ਵਾ। ਤੇ ਬਾਕੀ ਸੂਏ ਪਸ਼ੂ ਆ, ਤੁਸੀਂ ਦੁੱਧ ਚੋ ਸਕਦੇ ਆ। ਰੇਟ ਕੀ ਆ, ਉਹ ਸਾਰੀ ਜਾਣਕਾਰੀ ਆਪਾਂ ਵੀਰ ਤੋਂ ਲੈਨੇ ਆ। ਤੋਰ ਕੇ ਵੀ ਵੇਹਣੇ ਆ, ਜਿਹੜਾ ਪਸੰਦ ਆ ਜਾਂਦਾ ਸੱਜਣੋ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ। ਆਜੋ ਲਈਏ ਜਾਣਕਾਰੀ ਤੇ ਵੇਖੀਏ ਚਲਾ ਚਲੂ ਕੇ ਜਾਨਵਰਾਂ ਨੂੰ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ।
ਵਧੀਆ ਵਧੀਆ ਭਾਈ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ ਕਲਾ। ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਮੇਰਾ। ਐਡਰੈਸ ਕੀ ਹੈ ਮੇਰੇ ਵੀਰ ਦਾ?
ਐਡਰੈਸ ਆਪਣਾ ਅੰਮ੍ਰਿਤਸਰ ਸ਼ਹਿਰ ਜੇ।
ਖਾਸ ਹੀ?
ਖਾਸ ਅੰਮ੍ਰਿਤਸਰ ਸ਼ਹਿਰ, ਵੇਰਕਾ ਬਾਈਪਾਸ।
ਵੇਰਕਾ ਬਾਈਪਾਸ।
ਵੇਰਕਾ ਬਾਈਪਾਸ।
ਉੱਥੇ ਪੁਲ ਤੇ ਆ ਕੇ ਕੋਈ ਵੀ ਘੰਟੀ ਕਰ ਲੇ ਤੇ ਆਪਾਂ ਅੱਗੋਂ ਲੈ ਆਵਾਂਗੇ।
ਉੱਥੇ ਹਾਜ਼ਰ ਹੋ ਜਾਵਾਂਗੇ।
ਹਾਂਜੀ, ਤੇ ਨੰਬਰ ਕੀ ਆ ਮੇਰੇ ਵੀਰ ਦਾ?
ਨੰਬਰ ਹੈਗਾ 6284929836।
ਇੱਕ ਵਾਰੀ ਹੋਰ ਰਿਪੀਟ ਕਰੀਏ।
6284929836।
ਇਹ ਆਪਾਂ ਘਰੇ ਪਸ਼ੂ ਚੋਣ ਨੂੰ ਰੱਖਿਆ ਕਿ ਵਪਾਰ ਲੈਣ ਦਾ ਕੰਮ?
ਵਪਾਰ ਲੈਣ ਦਾ ਕੰਮ।
ਵਪਾਰ ਲੈਣ ਦਾ ਕੰਮ।
ਹਾਂਜੀ, ਪੁਰਾਣਾ ਕਾਫੀ।
ਅੱਛਾ।
ਹਾਂਜੀ, ਇਹ ਨਹੀਂ ਵੀ ਨਵਾਂ।
ਵੀ ਬਜ਼ੁਰਗ ਕਰਦੇ ਸੀ ਪਹਿਲਾਂ।
ਹਾਂਜੀ ਹਾਂਜੀ, ਬਜ਼ੁਰਗ ਕਰਦੇ।
ਵੀ ਪੁਰਾਣੇ ਟਾਈਮ ਦਾ ਕਰਦੇ ਆਜੋ ਆਜੋ ਮਹਾਰਾਜ ਆਜੋ।
ਆਜੋ।
ਕਰਦੇ ਤਾਂ ਕਾਫੀ ਦੇਰ ਦੇ ਆ।
ਹਾਂਜੀ।
ਸਾਹਿਬ ਆਪਣੇ।
ਮੱਝ ਦਾ ਜਰਾ ਘੱਟ ਕਰ।
ਇਹ ਅੱਛਾ, ਫਾਦਰ ਸਾਹਿਬ ਤੁਹਾਡੇ।
ਫਾਦਰ ਸਾਹਿਬ।
ਠੀਕ ਆ। ਮੱਝਾਂ ਹੀ ਲੈਂਦੇ ਰਹੇ ਕਿ ਗਾਵਾਂ ਵੀ ਜੀ?
ਨਹੀਂ, ਮੱਝਾਂ ਵੀ ਗਾਈਆਂ ਵੀ ਦੋਵੇਂ।
ਤੇ ਕਿਹੜੇ ਏਰੀਏ ਉਰੀਏ ਚ, ਇੱਥੋਂ ਲੋਕਲ ਕੇ ਪਾਸੇ ਵੀ ਜਾਂਦੇ ਰਹੇ? ਤੁਹਾਡੇ ਬਹੁਤ ਜਾਂਦੇ ਸਾਡੇ।
ਪਾਸੇ ਤੁਹਾਡੇ ਉਧਰ ਫਿਰੋਜ਼ਪੁਰ, ਮੱਖੂ, ਜੀਰਾ ਜੂਰਾ ਸਭ ਫਿਰੇ, ਸਾਰੇ ਬੰਦੇ ਜਾਣਦੇ ਉਧਰ।
ਅੱਛਾ।
ਜ਼ਿਆਦਾ ਡੱਬ ਵਾਲੀ ਚਾਹੀਦਾ ਏ।
ਠੀਕ।
ਡੱਬ ਵਾਲੀ ਮੈਂਹ ਚੰਗੀ ਮਿਲ ਜਾਂਦੀ।
ਚੰਗੀ ਮਿਲ ਜਾਂਦੀ, ਸਰਸੇ ਹਿਸਾਰ ਦੀ ਮੈਂਹ ਚੰਗੀ ਹੁੰਦੀ।
ਉਧਰ ਹਰ ਇਲਾਕੇ ਦੀ ਮੈਂਹ ਆ ਜਾਂਦੀ।
ਠੀਕ ਆ। ਤੇ ਕਿਵੇਂ ਰਿਹਾ ਜੀ ਤੁਹਾਡਾ ਵਪਾਰ ਦਾ ਸਫ਼ਰ, ਵਧੀਆ ਰਿਹਾ?
ਵਧੀਆ ਰਿਹਾ, ਵਧੀਆ।
ਬਾਈ ਨੂੰ ਪੁੱਛਦੇ ਆਪਾਂ।
ਦੱਸੋ।
ਹਾਂਜੀ।
ਮੈਂ ਕਿਹਾ ਵਧੀਆ ਸਫ਼ਰ ਰਿਹਾ?
ਹਾਂ, ਜਿੰਨਾ ਚਿਰ ਚੱਲਦਾ ਰਿਹਾ, ਚੱਲੀ ਜਾਂਦਾ ਜੀ ਵਧੀਆ।
ਅੱਛਾ।
ਹਾਂ।
ਵੀ ਮਿਹਰ ਰਹੀ ਹੈ।
ਹਾਂ, ਨਹੀਂ ਨਹੀਂ, ਬੜੀ ਕਿਰਪਾ ਹੈ।
ਤੇ ਆ ਮੈਂਹ ਆਪਣੀ ਕਿਹੜਾ ਸੂਆ ਜੀ?
ਇਹ ਤੀਜਾ ਸੂਆ ਜੇ।
ਤੀਜਾ ਸੂਆ ਸੂਈ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤਾ ਵੀ ਤੀਜਾ ਸੂਈ ਆ।
ਹਾਂਜੀ ਹਾਂਜੀ।
ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਆਹ ਬੱਚਾ ਜੇ ਤੁਹਾਡੇ ਸਾਹਮਣੇ, 20 ਕੁ ਦਿਨਾਂ ਦਾ ਹੈਗਾ ਇਹ, 20 22 ਦਿਨਾਂ ਦਾ, ਪੰਜਾਂ ਦਾ ਲਾ ਲੈ, ਕੱਟਾ ਮਗਰ ਜੇ।
ਠੀਕ ਆ।
ਹਾਂਜੀ।
ਓਕੇ।
ਦੁੱਧ 10 ਤੋਂ ਬਾਹਰ ਹੋਊਗਾ।
10 ਕਿਲੋ ਤੋਂ ਬਾਹਰ ਹੈਗਾ।
ਹਾਂ, 10 ਕਿਲੋ ਤੋਂ ਬਾਹਰ ਹੈ ਦੁੱਧ।
ਤੇ ਚੋਣ ਚਾਣ ਦੀ ਇੱਕ ਨੰਬਰ?
ਚਾਣ ਓਕੇ ਰਿਪੋਰਟ ਐ, ਗਾਈਆਂ ਵਾਂਗੂ ਆਉਂਦੀ ਹੈ।
ਠੀਕ ਆ, ਭੂਰ ਛੱਟਾ ਓਕੇ ਰਿਪੋਰਟ ਆ। ਹੈ
ਹਾਂਜੀ ਹਾਂਜੀ, ਗਾਈਆਂ ਵਾਂਗੂ ਹੁੰਦੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਕੱਢੀ ਬਾਹਰ, ਮੈਂ ਦੁੱਧ ਵਾਲੀ ਆ ਹਨਾ।
ਮੈਂ ਦੁੱਧ ਵੱਡੀ ਮੈਂ ਆ,
ਹਾਂ, ਲੇਵਾ ਭਾਂਡਾ ਵੀ ਚੰਗਾ।
ਲੇਵਾ ਭਾਂਡਾ ਵੀ ਚੰਗਾ, ਪਰ ਕੱਦ ਵਾਲੀ ਵੱਡੀ ਮੈਂ ਆ। ਉਸ ਤਰ੍ਹਾਂ ਨਾ ਥੋੜਾ ਜਿਹਾ ਡਰਦੀ ਉਸ ਤਰ੍ਹਾਂ।
ਆ ਜਾ ਪੁੱਤ। ਹਾਂ, ਕੋਈ ਨਹੀਂ ਕੋਈ ਨਹੀਂ, ਨੇੜਿਓਂ ਫੜ ਲਈ।
ਕੋਈ ਨੀ।
ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ। ਮੈਂ ਤੁਹਾਨੂੰ ਦੱਸਿਆ ਨਾ ਵੀ ਲੇਵਾ ਭਾਂਡਾ ਮੈਂਹ ਦੇ ਕੋਲੇ ਚੰਗਾ, ਤੇ ਬਾਕੀ ਜਗ੍ਹਾ ਉਹੋ ਜਿਹੀ ਆ ਸੱਜਣੋ ਭੀੜੀ। ਬਾਈ ਨੂੰ ਫੋਨ ਲਾ ਲਿਆ ਜੋ ਤੇ ਤੁਹਾਨੂੰ ਅੱਗੋਂ ਲੈ ਆਊਗਾ। ਵੇਖੋ, ਪਤਲੀ ਚਮੜੀ ਦੀ ਮੈਂ ਵਿਖਾ ਰਿਹਾ ਤੁਹਾਨੂੰ। ਘੁਮਾ ਲਾ ਵੀਰ।
ਬਾਕੀ ਨੀਲੀ ਰਾਵੀ ਚ ਆਉਂਦੀ, ਨਸਲ ਜਾਤ ਬਹੁਤ ਹੈ।
ਹਾਂ, ਨੀਲੀ ਰਾਵੀ ਦਾ ਪੱਖ ਰੱਖਦੀ ਆ ਵੀਰ ਕਹਿੰਦਾ ਸੱਜਣੋ। ਮਗਰਲੇ ਪੈਰ, ਅੱਖਾਂ, ਮੱਥੇ 'ਚ ਕਰ ਲਓ ਚੈੱਕ। ਲੇਵੇ 'ਚ ਵੀ ਡੱਬ ਹੈਗਾ ਜੀ ਤੇ ਥਣ ਲੱਗਾ ਚਵਾਈ ਵਾਲਾ। ਬਾਕੀ ਤੁਸੀਂ ਚੋ ਲੈਣੀ ਕਿਉਂਕਿ ਸੂਈ ਮੈਂਹ ਆ ਸੱਜਣੋ। ਕਰ ਲਓ ਚੈੱਕ। ਹੋ ਜਾ ਪੁੱਤ ਗਾਂਹ ਮਾੜੀ ਜੀ ਓਏ। ਇਹ ਵੇਖੋ ਇੱਥੋਂ ਕਿਵੇਂ ਲੇਵਾ ਭਾਂਡਾ ਲੱਗਾ ਨਾ ਕਰਮ ਵਾਲੀ ਨੂੰ ਸੋਹਣਾ।
ਥੱਲੇ ਭਾਂਡੇ ਬਹੁਤ ਖੁੱਲੀ ਹੈ।
ਹਾਂ, ਤੇ ਰੇਟ ਇਹਦਾ ਸ਼ਾਹ ਜੀ?
ਹੈਗੀ। ਰੇਟ ਇਹਦਾ ਦੇਣ ਲੈਣ ਵਾਲੇ ਕਰਨਾ, ਕੋਈ ਜ਼ਿਆਦਾ ਵੱਧ ਰੇਟ ਨਹੀਂ ਕਰਨਾ ਆਪਾਂ ਵੀ ਬਾਹਰ ਵੇਖ ਜਾਏ। ਪਹਿਲੇ ਦੀ ਤੁਹਾਡੇ ਚੈਨਲ ਤੇ ਵੀਡੀਓ ਪਾਈ ਆ ਤੇ ਆਪਾਂ ਲੈਣ ਦੇਣ ਵਾਲੇ ਕਰਨਾ ਮੁੱਲ ਭਾਵੇਂ 80 ਕਰਾ ਲਓ, ਭਾਵੇਂ 77 ਕਰਾ ਲਓ, 75 ਦੀ ਦੇ ਦਾਂਗੇ।
ਹਾਂਜੀ ਵੀਰੇ, ਠੀਕ ਆ। ਉਹਦੇ ਚੋਂ ਕੋਈ ਪਿਆਰ ਮੁਹੱਬਤ?
ਹਾਂ ਨਾ 72 ਦੀ ਦੇ ਦਾਂਗੇ, 72 ਦੀ ਦੇ ਦਾਂਗੇ।
ਹਾਂ ਨਾ 72,000 ਦੀ। ਨਹੀਂ ਠੀਕ ਆ, ਓਕੇ ਰਿਪੋਰਟ।
72 ਦੀ ਜਾਇਜ਼, ਵੱਡੀ ਮੱਝ ਆ, ਇਹ ਨਹੀਂ ਵੀ ਉਹੋ ਜਿਹੀ ਵੱਡੀ ਮੱਝ, ਦੁੱਧ ਵਾਲੀ ਮੱਝ ਆ।
ਹਾਂ, ਚੰਗੀ ਲੇਵੇ ਭਾਂਡੇ ਵਾਲੀ ਆ। ਬਾਕੀ ਮੁੱਲ ਬਹੁਤ ਕਰੀ ਜਾਂਦੇ ਲੋਕ।
ਹਾਂਜੀ ਹਾਂਜੀ, ਜਾਇਜ਼ ਮੁੱਲ ਕੀਤਾ ਆਪਾਂ ਦੇਣ ਵਾਲਾ।
ਬਿਲਕੁਲ। ਤੇ ਉਹ ਗਊ ਦਾ ਕੀ ਹਿਸਾਬ ਕਿਤਾਬ? ਕੱਢ ਲਿਆ ਉਹਨੂੰ ਬਾਹਰ ਨਾਲੇ।
ਪਹਿਲਾਂ ਤੋਰਦੀ ਹੈ।
ਹਾਂ, ਲਿਆਓ ਲਿਆਓ। ਇਹ ਸੂਆ ਕਿਹੜਾ ਸੂਈ ਆ ਗਾਂ ਦੱਸ?
ਇਹ ਪਹਿਲਣ ਵੈੜ ਜੇ।
ਪਲੂਣ ਸੂਈ ਆ।
ਹਾਂਜੀ ਹਾਂਜੀ,
ਖੋਲ ਲਿਆ ਮੇਰਾ ਵੀਰ। ਠੀਕ ਆ। ਤੇ ਇਹ ਕਿੰਨੇ ਟਾਈਮ ਦੀ ਸੂਈ ਆ ਤੇ ਕਿੰਨਾ ਦੁੱਧ ਇਹਦੇ ਕੋਲੇ?
ਇਹਨੂੰ ਸੂਈ ਨੂੰ ਤੋਕੜ ਹੀ ਲਾ ਲਓ, ਆਪਾਂ ਵੀ ਮੁੱਲ ਹੀ ਲਈ ਜੇ। ਸੂਈ ਨੂੰ ਹੋ ਗਏ ਕੋਈ 7-8 ਮਹੀਨੇ।
ਠੀਕ ਆ, ਇਹਦੇ ਮਾਲਕਾਂ ਨੇ ਦੱਸਿਆ।
ਹਾਂਜੀ ਹਾਂਜੀ,
ਓਕੇ, 7-8 ਮਹੀਨੇ ਹੋ ਗਏ, ਸਹੀ ਆ।
ਬਾਕੀ ਹੈ ਵੀ ਹਾਥੀ ਹੈਗਾ।
ਜਾਤ ਕੁਆਲਿਟੀ ਵਾਲੇ ਵੇਖੀ। ਠੀਕ ਆ। ਤੇ ਹੁਣ ਦੁੱਧ ਇਹਦੇ ਕੋਲੇ
ਦੁੱਧ ਦੇ ਥੱਲੇ 10 ਕਿਲੋ ਹੋਊਗਾ ਹੁਣ ਹੈ।
10 ਕਿਲੋ। ਤੇ ਬਣੀ ਬੁਣੀ?
ਬਣੀ ਮੇਰੇ ਕੋਲ ਬਣੀ 4 ਕੁ ਦਿਨ ਹੋ ਗਏ।
ਓਕੇ, ਕਮਾਲਾ, ਭੱਜ ਨਾ ਜਾਵੇ।
ਥੋੜੀ ਜਿਹੀ ਨਾ ਸ਼ੈਤਾਨ ਹੈ।
ਹਾਂ, ਇੱਥੇ ਬੰਨ੍ਹਦੇ ਕੱਢ ਕੇ ਨਾ ਰਾਤ ਨੂੰ ਕਿ ਨਹੀਂ?
ਨਹੀਂ ਨਹੀਂ, ਕੱਢ ਦਿੰਦੇ, ਚੜਾ ਦਾਂ।
ਓਕੇ, 10 ਕਿਲੋ ਦੁੱਧ ਆ ਸੱਜਣੋ, ਸੂਆ ਪਲੂਣ ਸੂਈ, ਥਣ ਚਵਾਈ ਵਾਲਾ।
44 45 ਲੀਟਰ ਦੁੱਧ ਦਾ ਰਿਕਾਰਡ ਹੈ ਇਹਦਾ
ਠੀਕ ਆ, ਸੱਜਰ ਦਾ।
ਸੱਜਰ ਦਾ। ਹਾਂਜੀ, ਉਹ ਵੀ ਦਿਖਦਾ ਹੈ ਜਿਹੜਾ ਸਮਝਦਾ ਬੰਦਾ ਨਾ, ਉਹਨੂੰ ਦਿਖਦਾ ਆ।
ਵੱਡੀ ਬਹੁਤ ਆ ਜੇ ਕਿਤੇ। ਹਾਂ, ਜਿੱਦਣ ਕਿਤੇ ਤਿਆਰ ਹੋ ਗਈ ਤੇ ਉਦਣ ਮੂੰਹ ਮੰਗੇ ਰੁਪਈਆਂ ਦੀ ਆ।
ਭਾਵੇਂ 1.5 ਲੱਖ ਦੀ ਕੋਈ ਵੇਚ ਲੈ, ਭਾਵੇਂ 2 ਦੀ ਵੇਚ ਲੈ, ਤੇ ਜਿਹੜਾ ਚੋਣ ਚਾਂ ਦੀ ਇੱਕ ਨੰਬਰ ਹੈ।
ਵਾਕਿਆ ਹੀ ਚੋਣ ਚਾਣ ਦੀ ਇੱਕ ਨੰਬਰ ਆ। ਓਕੇ, ਇਹਦਾ ਰੇਟ ਫਿਰ ਵੀਰੇ?
ਇਹਦਾ ਰੇਟ ਆਇਓ ਜੀ, ਆਇਓ।
ਹਾਂ ਹਾਂ, ਕੋਈ ਗੱਲ ਨਹੀਂ।
ਰੇਟ ਇਹਦਾ ਮੁੱਲ ਭਾਵੇਂ ਜਿੰਨਾ ਮਰਜ਼ੀ ਕਰਾਈ ਜਾਓ, 30 ਦੀ ਦੇ ਦਾਂਗੇ।
30,000 ਦੀ?
30,000 ਦੀ, ਹਾਂਜੀ।
ਤੇ ਉਹਦੇ ਚੋਂ ਕੋਈ
ਕਰ ਦਾਂਗੇ, ਮੌਕੇ ਤੇ ਮਾਣ ਤਾਨ ਕਰ ਦਾਂਗੇ। ਬਾਕੀ ਹੈ ਵੈੜ ਜਾਤ ਕੁਆਲਿਟੀ ਵਾਲੀ ਹੈ, ਪਲੀ ਪੋਸੀ ਸਾਰੀ ਸਾਫ ਸੁਥਰੀ।
30,000। ਹਾਂ,
ਗਾਂ 4 ਰੁਪਏ ਇਕੱਠੇ ਕਰਨ ਵਾਲੀ ਹੈ।
ਹਾਂ, ਨਹੀਂ ਓਕੇ ਆ, ਵੱਡੀ ਬਹੁਤ ਆ
ਭਾਵੇਂ ਡੇਢ ਦੀ ਵੇਚ ਲੈ, ਭਾਵੇਂ ਦੋ ਦੀ ਵੇਚ ਲੈ, ਵੱਡੀ ਬਹੁਤ। ਪਹਿਲਣ ਵੈੜਾਂ ਹੁੰਦੀਆਂ ਨੇ ਏਡੀਆਂ ਦੇ, ਸਾਂਭੀ ਬੜੀ ਰੀਝਣ ਆ।
ਵਾਕਈ, ਕੋਈ ਸ਼ੱਕ ਨਹੀਂ।
ਤੇ ਟੀਕਾ ਮੇਰੇ ਕੋਲ ਲੱਗਾ ਆ, ਆਪਾਂ ਆਪਣੀ ਮਾਂ ਨਹੀਂ, ਦੋ ਟੀਕੇ ਲਵਾਏ।
ਠੀਕ ਆ, ਬਾਕੀ ਰਹਿਣੀ ਨਹੀਂ ਰਹਿਣੀ ਉਹ ਅਗਲੇ ਦੀ ਕਿਸਮਤ ਆ।
ਹਾਂਜੀ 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 ਹਾਂਜੀ।
ਥੱਲੇ ਹੱਥ ਹੁੱਥ ਮਾਰ ਕੇ ਦੱਸ।
ਉਹ
ਨਹੀਂ, ਥੋੜੀ ਤੁਰ ਕੇ ਆਈ, ਡਰਦੀ ਵੀ ਆ, ਮੇਰੇ ਤੋਂ ਡਰਦੀ, ਬਾਕੀ ਸੀਲ ਸਾਊ।
ਡਰਦੀ ਥੋੜਾ ਜਿਹਾ, ਠੰਡੀ ਆ, ਉਹੋ ਜਿਹੀ ਨਹੀਂ ਕੋਈ ਗੱਲ।
ਉਹ ਤਾਂ ਢੰਗਾ ਢੁੰਗਾ ਲਾ ਕੇ ਚੋਂਦੇ ਹੋਗੇ ਕਿ ਬਿਨਾਂ ਢੰਗੇ ਤੋਂ ਵੀ?
ਹਾਂਜੀ। ਢੰਗਾ ਨਾ ਇੱਥੇ ਲੱਤ ਨੂੰ ਬੰਨ ਲੈਂਦੇ ਐ ਕਰਕੇ, ਫਾਰਮ ਚ ਲਈ ਉਹਨਾਂ ਨੇ ਇਸ ਤਰ੍ਹਾਂ ਗਜਾਈ, ਇਸ ਤਰ੍ਹਾਂ ਬੰਨ ਕੇ ਤੇ ਬਾਅਦ ਬਹਿ ਜਾਂਦੇ ਚੁੱਕ ਤੇ ਉਸ ਤਰ੍ਹਾਂ ਠੰਡੀ ਸੀ।
ਓਕੇ ਓਕੇ ਓਕੇ, ਧੰਨਵਾਦ ਧੰਨਵਾਦ। ਲਓ ਵੀ ਸੱਜਣੋ, ਇਹ ਆਪਾਂ ਅੰਮ੍ਰਿਤਸਰ ਸ਼ਹਿਰ ਦੇ ਨਗਰ ਦੇ ਤੁਹਾਨੂੰ ਪਸ਼ੂ ਵਿਖਾਏ ਆ, ਦੋ ਜਾਨਵਰ ਆ, ਮੱਝ ਵੀ ਸੂਈ ਸਵਾਈ ਤੇ ਗਾਂ ਤੋਕੜ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖ ਲਿਆ, ਤੁਹਾਡਾ ਧੰਨਵਾਦ। ਤੇ ਜਿਹੜਾ ਵੀ ਪਸ਼ੂ ਪਸੰਦ ਆ ਗਿਆ, ਕਰਕੇ ਤਸੱਲੀ ਖਰੀਦਦਾਰੀ ਕਰ ਲਿਓ, ਤੁਹਾਡਾ ਧੰਨਵਾਦ ਹੋਊਗਾ।